ਯੁਵਰਾਜ, ਮਾਈਕ ਲਾ ਦੀ। ਮਾੜਾ ਸਿੱਖ ਕਰ ਲਓ ਮਾੜਾ ਇੱਕ।
ਖੜਨਾ ਆਓ ਤੁਸੀਂ। ਸਰ ਸਰ ਇੱਕ
ਇੱਕ ਮਿੰਟ
ਹਾਂਜੀ ਹਾਂਜੀ।
ਆ ਜਾ ਬਾਈ, ਆ ਜਾ।
ਜਦੋਂ ਤੁਸੀਂ ਇੱਕ ਵਾਰੀ ਕੰਮ ਕਰ ਸਕਦੇ ਹੋ, ਦੁਬਾਰਾ ਤੋਂ ਸਾਰਾ ਕੁਝ ਕਰਨਾ ਪਿਆ।
ਜਿਹੜੇ ਮਰੀਜ਼, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਿਹਤ ਮੰਤਰੀ ਖੁਦ ਅ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੂਲਰਾਂ ਲਈ ਸੁਚੇਤ ਕਰ ਰਹੇ। ਹੌਟਸਪੌਟ ਏਰੀਆ ਮੰਨਿਆ ਜਾਂਦਾ ਕਿਉਂਕਿ ਗਿਣਤੀ
ਜੀ, ਉੱਥੇ ਉੱਥੇ ਰੱਖੋ ਜੀ, ਉੱਥੇ ਹੀ, ਉੱਥੇ ਰੱਖੋ, ਉੱਥੇ ਰੱਖੋ।
ਇੱਥੇ ਰੱਖੋ।
ਇਹ ਮਨੀ ਪਲਾਂਟ ਸੀ ਇੱਕ ਤੇ ਇੱਕ ਚੱਕ
ਦੇਖਿਓ ਮਾੜਾ ਜਿਹਾ। ਇਹਦੇ ਵਿੱਚ ਹੈਗਾ ਨਹੀਂ?
ਇਹਦੇ ਵਿੱਚ ਪਾਣੀ ਚੇਂਜ ਕਰਦੇ ਨੇ ਪਾਣੀ ਜੀ।
ਹੈ? ਤੁਸੀਂ ਇੱਥੇ ਖੜਨਾ ਹੀ ਜਾਣਾ ਸੀ। ਚਲੋ, ਜਿਵੇਂ ਆ ਹੈ ਜੀ, ਇਹਨਾਂ ਨੇ ਮਨੀ ਪਲਾਂਟ ਰੱਖਿਆ ਹੋਇਆ ਹੈ, ਇਹ ਪੋਟੈਂਸ਼ੀਅਲ ਸੋਰਸ ਹੈ ਜੀ, ਇਹ ਸਾਰਾ ਨੋਟ ਕਰਨ ਵਾਲਾ। ਇਹਦੇ ਵਿੱਚ ਲਾਰਵਾ ਸੀਗਾ। ਇਹ ਇਹਦਾ ਪਾਣੀ ਜਿਹੜਾ ਹੈਗਾ, ਇਹ ਹਫ਼ਤੇ 'ਚ ਦੋ ਵਾਰੀ ਚੇਂਜ ਕਰਨਾ ਇਹਦਾ। ਹੁਣ ਇਹਨਾਂ ਨੇ ਚੇਂਜ ਕੀਤਾ ਹੈਗਾ ਇਹ। ਇਹ ਜਦੋਂ ਇੱਥੇ ਪਾਣੀ ਹੋਏਗਾ, ਇਹਦੇ ਵਿੱਚ ਡੈਂਗੀ ਦਾ ਲਾਰਵਾ ਪੈਦਾ ਹੁੰਦਾ। ਹੋਰ ਕਿੱਥੇ
ਇੱਕ ਨਾਲ
ਚਲੋ।
ਨਹੀਂ, ਚੱਕ ਕੇ ਲੈਣਾ, ਚੱਕ ਕੇ ਪਾਣੀ ਸਣੇ ਲੈਣਾ।
ਪਾਣੀ ਵਿੱਚ ਇਹ ਪਾਣੀ ਸੀਗਾ, ਵਿੱਚ ਡੋਲਤਾ ਜੀ। ਇਹ ਖਾਲੀ ਰੱਖਣਾ, ਇਹ ਚ ਡੇਂਗੂ ਪੈਦਾ ਹੁੰਦਾ।
ਆ ਜਾਓ, ਉਧਰ ਆ ਜਾਓ।
ਕੋਈ ਨਾ, ਕੋਈ ਨਾ। ਇਹ ਇਹ ਸਰ ਸੀਗਾ ਲਾਰਵਾ ਜੀ।
ਆ ਆ ਉਹ ਦੇਖੋ, ਉਹ ਖੁੰਝੇ 'ਚ ਦੇਖੋ।
ਆ ਦੇਖੋ ਸਰ, ਆ।
ਆ ਕੇ ਦੇਖੋ ਜੇ ਕੈਪਚਰ ਹੁੰਦਾ ਹੈ।
ਆ ਸਰ, ਹੋ ਗਿਆ, ਹੋ ਰਿਹਾ ਜੀ।
ਆ ਥੱਲੇ ਡਾਂਸ ਕਰ ਰਿਹਾ ਥੱਲੇ। ਆ ਉੱਪਰ ਪੀਪਾ ਵੀ
ਕਿੰਨਾ ਦਾ ਘਰ ਹੈ?
ਆ ਜਿਹੜਾ ਉੱਪਰ ਪਿਆ ਨਾ, ਜਿਹੜਾ ਤਰਦਾ ਪਿਆ ਉਹ।
ਘਰੇ ਆ ਜਾਓ, ਦੱਸੋ ਤੁਹਾਨੂੰ, ਆਹ ਦੇਖੋ।
ਐਮਐਲਏ ਸਾਹਿਬ।
ਉਹ ਖੜ ਜਾ, ਐਵੇਂ ਹੱਥ ਨਾਲ ਥੋੜੀ ਬੈਠੂੰਗਾ, ਬੈਠ ਜਾ।
ਉਹ ਥੱਲੇ ਜਿਹੜੇ ਹਾਂ ਹਾਂ, ਖੁੰਝੇ 'ਚ ਉਹ ਕੀੜੇ ਜਿਹੇ ਨਜ਼ਰ ਆਉਂਦੇ ਥੱਲੇ।
ਆ ਵੀ ਹੈ।
ਡਾਕਟਰ ਸਾਹਿਬ, ਡਾਕਟਰ ਸਾਹਿਬ,
ਕਿਹੜੀ ਕਿਹੜੀ ਕਲਾਸ ਪੜ੍ਹਦੇ ਹੋ? ਤੁਹਾਡੇ ਘਰੇ ਫ੍ਰਿਜ ਹੈਗਾ? ਉਹਦੇ ਨੀਚੇ ਟਰੇ ਹੈਗੀ ਆ, ਉਹ ਚੈੱਕ ਕਰਨੀ ਆ ਬੇਟੇ। ਕੂਲਰ ਹੈਗਾ ਠੰਡੀ ਹਵਾ ਵਾਲਾ? ਉਹਦੇ 'ਚ ਪਾਣੀ ਪਾਉਂਦੇ ਆ, ਉਹਦੇ ਵਿੱਚ ਪੈਦਾ। ਬਹੁਤ ਅੱਛਾ।
ਫਸਟ ਟਾਈਮ ਜੀ ਸਰ,
ਤੁਹਾਡੇ ਡੀਐਮਪੀ ਕਿਹੜੀ ਕਿਹੜੀ ਸ਼ੁਰੂ ਹੋ ਗਈ?
ਮੈਡੀਸਨ ਦੀ ਕਰਾ ਸਕਦੇ ਹਾਂ ਜਿਹੜੀ ਹੈਗੀ ਹੈ। ਸਰ, ਬਾਕੀ
ਇਹ ਪੁੱਛਿਆ ਹੀ ਨਹੀਂ ਆਪਾਂ ਨੇ।
ਪੈਰਾਮੈਡੀਕਲ ਸਟਾਫ ਦਾ ਹੈਗਾ ਵਿੱਚ ਹੀ ਆ।
ਸਰ, ਡਾਕਟਰ ਤੋਂ ਬਾਅਦ ਸਟਾਫ ਨਰਸ ਡੇਂਗੂ ਪੇਸ਼ੈਂਟ ਦੀ ਕੇਅਰ ਕਰ ਰਹੇ ਨੇ। ਸਤਵੰਜਾ ਪੇਸ਼ੈਂਟ ਹੈ ਇਸ ਟਾਈਮ ਔਰ ਕੱਲੀ ਇੱਕ ਸਟਾਫ ਨਰਸ ਹੈ। ਤਿੰਨ ਵਾਰਡ ਨੇ, ਤਿੰਨਾਂ 'ਚ ਇੱਕ ਸਟਾਫ।
ਇੱਕ ਹਜ਼ਾਰ ਭਰਤੀ ਕਰ ਤੁਹਾਡੇ ਟੀਚਰ ਸਿਖਾਉਣਗੇ ਤੁਹਾਨੂੰ, ਠੀਕ ਹੈ?
ਹਾਂਜੀ।
ਤੇ ਇੱਦਾਂ ਹੀ ਤੁਹਾਡੇ ਘਰੇ ਕੂਲਰ ਹੈਗਾ ਠੰਡੀ ਹਵਾ ਵਾਲਾ? ਉਹਦੇ ਉਹਦੇ 'ਚ ਪਾਣੀ ਪਾਉਂਦੇ ਆ?
ਠੀਕ ਹੈ? ਉਹਦਾ ਪਾਣੀ ਚੈੱਕ ਕਰਨਾ ਪਿੱਛੋਂ ਢੱਕਣ ਖੋਲ੍ਹ ਕੇ, ਉਹਦੇ ਛੋਟੇ ਛੋਟੇ ਕੀੜੇ ਤੁਹਾਨੂੰ ਵਿੱਚ ਡਾਂਸ ਕਰਦੇ ਨਜ਼ਰ ਆਉਣਗੇ। ਉਹ ਉਹ ਉੱਥੋਂ ਡੈਂਗੀ ਪੈਦਾ ਹੁੰਦਾ। ਪੰਛੀਆਂ ਦਾ ਕਟੋਰਾ ਰੱਖਦੇ ਆਪਾਂ ਵੀ ਉਹਨੂੰ ਪਾਣੀ ਸਟੋਰ ਕਰਦੇ, ਕਵਰ ਹੋਣਾ ਚਾਹੀਦਾ। ਉਹਨੂੰ ਸੁਕਾ ਕੇ ਫਿਰ ਭਰਨਾ ਹਫ਼ਤੇ 'ਚ ਦੋ ਵਾਰ, ਹਰ ਸ਼ੁੱਕਰਵਾਰ ਨੂੰ ਜ਼ਰੂਰ ਕਰਨਾ, ਇੱਕ ਵਾਰੀ ਜ਼ਰੂਰ ਕਰਨਾ, ਵੈਸੇ ਦੋ ਵਾਰੀ ਕਰਨਾ, ਫਿਰ ਕੋਈ ਬਿਮਾਰ ਨਹੀਂ ਹੋਊਗਾ, ਤੁਸੀਂ ਵੀ ਬਿਮਾਰ ਨਹੀਂ ਹੋਗੇ, ਮੰਮੀ ਡੈਡੀ ਵੀ ਬਿਮਾਰ ਨਹੀਂ ਹੋਣਗੇ। ਠੀਕ ਹੈ? ਤੇ ਥੋੜ੍ਹੇ ਜਿਹੇ ਤੁਹਾਡੇ ਨਾ ਇੱਥੇ ਬੁਖਾਰ ਦੇ ਕੇਸਸ ਜ਼ਿਆਦਾ ਆ ਰਹੇ ਆ। ਇੱਕ ਤਾਂ ਇਹ ਸੀਜ਼ਨ ਦੀ ਸੀਜ਼ਨਲ ਪ੍ਰੋਬਲਮ ਹੈ ਇਹ, ਸਾਰੇ ਪੰਜਾਬ ਦੇ ਵਿੱਚ, ਸਾਰੇ ਨਾਰਦਰਨ ਇੰਡੀਆ ਦੇ ਵਿੱਚ, ਸਾਰੀ ਸਟੇਟਸ ਦੇ ਵਿੱਚ ਹੈਗੀ ਆ। ਇਸ ਵਾਰੀ ਜੋ ਵਾਤਾਵਰਣ ਦੀ ਚੇਂਜ ਹੈ, ਹੜ੍ਹਾਂ ਕਰਕੇ, ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਕੁਛ ਇੱਕ ਜਗ੍ਹਾ 'ਤੇ ਪ੍ਰੋਬਲਮ ਵੱਧ ਜਾਂਦੀ ਹੈ। ਜੇ ਮੈਂ ਗੱਲ ਕਰਾਂ ਹੁਣ ਜਿਹੜਾ ਸਾਡੇ ਥੋੜ੍ਹੇ ਜਿਹੇ ਡੈਂਗੀ ਦੇ ਕੇਸਸ ਵਧਣੇ ਸ਼ੁਰੂ ਹੋਏ ਆ ਇਸ ਵਾਰੀ, ਜਿਹੜੇ ਅਸੀਂ ਟੈਸਟ ਕੀਤੇ ਆ, ਕਿਉਂਕਿ ਅਸੀਂ ਮੁਹੱਲਾ ਕਲੀਨਿਕ ਵੀ ਟੈਸਟ ਕਰਨ ਲੱਗ ਗਏ, ਆਮ ਆਦਮੀ ਕਲੀਨਿਕ ਦੇ ਵਿੱਚ ਟੈਸਟ ਸਾਡੇ ਜਿਹੜੇ ਹੈਗੇ ਆ ਉਹ ਸੱਤ ਹਜ਼ਾਰ ਜ਼ਿਆਦਾ ਹੋਏ ਆ, ਲੇਕਿਨ ਜਿਹੜੇ ਇਸ ਵਾਰੀ ਕੇਸਸ ਆ ਅਜੇ ਸੌ ਕ੍ਰੋਸ ਨਹੀਂ ਕੀਤੇ, ਬਾਨਵੇਂ ਬਾਨਵੇਂ ਤਰਾਨਵੇਂ ਦੇ ਕਰੀਬ ਆ। ਜਿਹੜੀ ਪਿਛਲੇ ਦੋ ਦਿਨ ਤੋਂ ਰਿਪੋਰਟ ਆ ਰਹੀ ਸੀ ਉਹਦੇ 'ਚ ਨਾਭੇ ਤੋਂ ਕੇਸ ਬਹੁਤ ਆ ਰਹੇ ਆ। ਡੈਂਗੀ ਫੈਲ ਰਿਹਾ, ਬੁਖਾਰ ਫੈਲ ਰਿਹਾ। ਇਹ ਕਿਉਂ ਫੈਲ ਰਿਹਾ? ਇਹਦਾ ਕਾਰਨ ਜਿਹੜਾ ਉਹ ਘਰਾਂ ਦੇ ਵਿੱਚ ਹੈ। ਹੁਣ ਇਕੱਲੇ ਇਕੱਲੇ ਘਰ ਜਾਣਾ ਸਾਡੀ ਟੀਮਾਂ ਨੇ। ਸਨੌਰ ਅਸੀਂ ਸਾਰਾ ਕਵਰ ਕਰਤਾ। ਸਾਰੇ ਪੰਜਾਬ ਦੇ ਵਿੱਚ ਪੈਂਹਠ ਲੱਖ ਘਰ ਹੈ ਅਤੇ ਸਾਡੀਆਂ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ ਉਹ ਚੁਰਾਨਵੇਂ ਲੱਖ ਸਾਡੀਆਂ ਹੋਮ ਹੋਮ ਵਿਜ਼ਿਟਸ ਹੋ ਗਈਆਂ। ਉਹਦਾ ਮਤਲਬ ਇਹ ਆ ਵੀ ਅਸੀਂ ਹਰ ਘਰ 'ਚ ਇੱਕ ਵਾਰੀ ਤਾਂ ਗਏ ਆ, ਸਾਡੇ ਵਰਕਰ ਪਹੁੰਚੇ, ਆਸ਼ਾ ਵਰਕਰ ਪਹੁੰਚੀ ਹਰ ਪਿੰਡ ਹਰ ਥਾਂ 'ਤੇ। ਕੋਈ ਟਾਮਾ ਟੱਪਾ ਘਰ ਰਹਿ ਸਕਦਾ ਇੱਥੇ ਡੈਂਗੀ ਦਾ ਲਾਰਵਾ, ਚਾਹੇ ਉਹ ਫਰਿੱਜ ਦਾ ਕੂਲਰ, ਫਰਿੱਜ ਦੀ ਟਰੇ ਆ, ਠੰਡੀ ਹਵਾ ਵਾਲਾ ਕੂਲਰ ਹੈ, ਪੰਛੀਆਂ ਲਈ ਆਪਾਂ ਕਟੋਰੇ ਰੱਖਦੇ ਹਾਂ, ਕੰਟੇਨਰਸ ਹੈ, ਕੋਈ ਕੰਸਟਰਕਸ਼ਨ ਚੱਲਦੀ ਆ ਉੱਥੇ ਪਾਣੀ ਸਟੋਰ ਕਰਦੇ ਹਾਂ, ਬਾਹਰ ਮਵੇਸ਼ੀਆਂ ਵਾਸਤੇ, ਕੁੱਤਿਆਂ ਵਾਸਤੇ ਪਾਣੀ ਰੱਖਦੇ ਹਾਂ। ਉਹਨੂੰ ਲਗਾਤਾਰ ਉਹਨੂੰ ਖਾਲੀ ਕਰਕੇ ਸੁਕਾ ਕੇ ਦੁਬਾਰਾ ਤਾਜ਼ਾ ਪਾਣੀ ਭਰਦੇ ਹੋ, ਫਿਰ ਮੱਛਰ ਪੈਦਾ ਨਹੀਂ ਹੁੰਦਾ। ਇਹਦੇ ਨਾਲ ਨਾਲ ਜਿਹੜੀ ਹੈਗੀ ਆ ਉਹ ਸਪਰੇਅ ਕਰਦੇ ਆ। ਉਹਦੇ 'ਚ ਸਾਡੇ ਕੋਲੇ ਜਿਹੜਾ ਐਂਟੀ ਲਾਰਵਲ ਸਪਰੇਅ ਆ ਉਹਦੀ ਦਵਾਈ ਅਸੀਂ ਲੈ ਲਈ ਹੈ ਪੂਰੀ, ਸਾਡੇ ਕੋਲੇ ਡੇਢ ਮਹੀਨੇ ਦੀ ਦਵਾਈ ਸਪਲਾਈ ਹੈਗੀ ਆ ਸਾਡੇ ਕੋਲ।
ਦੀ ਕਮੀ ਬਹੁਤ ਆ ਡਾਕਟਰਾਂ ਦੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਕਮੀ ਜਿਹੜੀ ਸੀ ਉਹ ਕਾਫੀ ਹੱਦ ਤੱਕ ਆਪਣੇ ਸਿਵਲ ਸਰਜਨ ਆ ਗਏ ਹੋਏ ਉਰੇ।
ਸਰ ਇੱਥੋਂ ਸਟਾਫ ਸਮਾਣੇ ਭੇਜਿਆ ਜਾਂਦਾ ਜੀ।
ਆਪਣੇ ਕੋਲੇ ਕਿੰਨੇ ਜੁਆਇਨ ਕੀਤੇ ਪਟਿਆਲੇ 'ਚ?
ਹਾਂਜੀ ਸਰ।
ਪਟਿਆਲੇ 'ਚ ਕਿੰਨੇ, ਮੈਂ ਦੱਸਦਾ ਪਟਿਆਲੇ 'ਚ ਕਿੰਨੇ ਜੁਆਇਨ ਕੀਤੇ ਆ?
ਸਰ, ਤੇਤੀ ਡਾਕਟਰ ਜੁਆਇਨ।
ਪਟਿਆਲੇ ਦੇ ਵਿੱਚ ਸਾਡੇ ਕੋਲੇ ਇੱਕ ਹਜ਼ਾਰ ਡਾਕਟਰ ਮੈਂ ਭਰਤੀ ਕੀਤੇ ਆ, ਕਿਉਂਕਿ ਡਾਕਟਰ ਸਾਰੇ ਜੁਆਇਨ ਨਹੀਂ ਕਰਦੇ, ਉਹਦੇ ਚੋਂ ਚਾਰ ਸੌ ਬਹੱਤਰ ਜੁਆਇਨ ਕੀਤੇ ਆ। ਸੋ ਤੇਤੀ ਨਵੇਂ ਡਾਕਟਰ ਜਿਹੜੇ ਹੈਗੇ ਆ, ਕੁਛ ਮੈਂ ਜ਼ਿਆਦਾ ਜਿਹੜੇ ਹੈਗੇ ਆ ਜਿੱਥੇ ਹੜ੍ਹ ਆਏ ਹੋਏ ਸੀ ਬਾਰਡਰ ਦੇ ਜਿਹੜੇ ਸੱਤ ਅੱਠ ਜ਼ਿਲ੍ਹੇ, ਉਹਨਾਂ ਵਿੱਚ ਥੋੜ੍ਹੇ ਜ਼ਿਆਦਾ ਭੇਜੇ ਆ। ਹੌਲੀ ਹੌਲੀ ਉਹਨਾਂ ਨੂੰ ਜਦੋਂ ਹੁਣ ਉੱਧਰੋਂ ਉੱਥੋਂ ਸਾਰਾ ਕੰਟਰੋਲ ਹੋ ਜਾਏਗਾ। ਅਤੇ ਇੱਕ ਹਜ਼ਾਰ ਡਾਕਟਰ ਹੈ, ਚਾਰ ਸੌ ਬਹੱਤਰ ਜੁਆਇਨ, ਇਹ ਥੋੜ੍ਹੇ ਦਿਨ ਪਹਿਲਾਂ ਦੀ ਫਿਗਰ ਸੀ, ਹੋ ਸਕਦਾ ਹੋਰ ਜੁਆਇਨ ਕਰ ਗਏ ਹੁਣ ਲਗਾਤਾਰ। ਕੋਈ ਕੋਈ ਕਹਿੰਦਾ ਮੈਨੂੰ ਹਫ਼ਤਾ ਦਿਓ, ਪੰਦਰਾਂ ਦਿਨ ਦਿਓ, ਮਹੀਨੇ ਤੋਂ ਬਾਅਦ ਮੈਂ ਨਹੀਂ ਦੇ ਰਿਹਾ, ਫਿਰ ਅਸੀਂ ਵੇਟਿੰਗ ਲਿਸਟ 'ਚੋਂ ਚੱਕ ਰਹੇ ਹਾਂ।
ਡਾਕਟਰ ਸਾਹਿਬ, ਗਿਣਤੀ ਬਹੁਤ ਹੈ, ਪਰ ਇੱਥੋਂ ਦੇ ਡਾਕਟਰ ਜਿਹੜੇ ਸਮਾਣਾ ਜਾਂ ਕਿਤੇ ਨੇੜੇ ਸ਼ਹਿਰਾਂ 'ਚ ਜਾਂਦੇ ਨੇ ਜੀ, ਇੱਥੇ ਜਦੋਂ ਕਿ ਮਰੀਜ਼ ਬਹੁਤ ਨੇ ਜੀ।
ਇੱਥੋਂ ਦੇ ਸਟਾਫ ਭੇਜਿਆ ਜਾ ਰਿਹਾ ਜੀ, ਨਰਸਿੰਗ ਸਟਾਫ ਹੈ ਜਿਹੜਾ।
ਕਿਉਂਕਿ ਇੱਕ ਸੌ ਚਾਲੀ ਪਿੰਡਾਂ ਦੇ ਤਕਰੀਬਨ ਪੈਂਦਾ ਜੀ।
ਕੋਈ ਨਹੀਂ, ਸਾਨੂੰ ਪਤਾ ਜੀ।
ਡਾਕਟਰ ਭਰਤੀ ਕੀਤੇ ਆ ਜੋ ਉਹਦੇ 'ਚ ਅਸੀਂ ਹੁਣ ਅੱਗੇ ਸਟਾਫ ਨਰਸਸ ਦੀ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਆ, ਪੰਜ ਸੌ ਦੀ ਐਡਵਰਟਾਈਜ਼ਮੈਂਟ ਚਲੀ ਗਈ ਹੈ, ਉਹਨਾਂ ਦਾ ਟੈਸਟ ਵੀ ਹੋ ਗਿਆ, ਸਾਰਾ ਕੁਛ ਯੂਨੀਵਰਸਿਟੀ ਦਾ ਕਰਤਾ, ਉਹ ਆ ਜਾਣਗੀਆਂ ਇਸ ਮਹੀਨੇ ਦੇ ਵਿੱਚ, ਅਕਤੂਬਰ ਦੇ ਵਿੱਚ, ਅਤੇ ਪੰਜ ਸੌ ਹੋਰ ਹੀ ਨਵੰਬਰ ਦੇ ਵਿੱਚ ਆ ਜਾਣਗੀਆਂ। ਅਤੇ ਨਰਸਸ ਦੀ ਕਮੀ ਵੀ ਪੂਰੀ ਕਰਾਂਗੇ। ਜਿਹੜਾ ਤੁਹਾਡਾ ਕੁਐਸਚਨ ਹੈ ਜੀ, ਉਹਦੇ ਵਾਸਤੇ ਅਸੀਂ ਕੀ ਕੀਤਾ ਹੈਗਾ ਕਿ ਇੱਕ ਤੇਈ ਜ਼ਿਲ੍ਹਾ ਹਸਪਤਾਲ 'ਚ ਅਤੇ ਇਕਤਾਲੀ ਸਬ ਡਿਵੀਜ਼ਨ ਹਸਪੀਟਲ ਹੈ, ਜਿਵੇਂ ਤੁਹਾਡਾ ਹੈਗਾ ਲੈਫਟੀਨੈਂਟ ਜਨਰਲ ਸ਼ਿਵ ਤੇ ਡਿਸਟ੍ਰਿਕਟ ਸਬ ਡਿਵੀਜ਼ਨ ਹਸਪੀਟਲ, ਇਹਨਾਂ ਦੇ ਵਿੱਚ ਅਸੀਂ ਜੱਚਾ ਬੱਚਾ ਵਾਸਤੇ ਗਾਇਨੀ ਦੀ, ਪੀਡੀਆਟ੍ਰਿਕਸ ਦੀ ਔਰ ਮੈਡੀਸਨ ਦੀ, ਅਨਸਥੀਸੀਆ ਦੀ, ਬੇਹੋਸ਼ੀ ਦੀ, ਇਹ ਜਿਹੜੀਆਂ ਚਾਰ ਪੰਜ ਬ੍ਰਾਂਚਸ ਹੈ ਸਰਜਰੀ, ਇਹਨਾਂ ਦੀਆਂ ਅਸੀਂ ਡੀਐਨਬੀ ਕੋਰਸ ਸ਼ੁਰੂ ਕਰ ਰਹੇ ਹਾਂ। ਉਹਦੇ 'ਚ ਦੋ ਦੋ ਬੱਚੇ ਆਉਣਗੇ ਹਰ ਸਾਲ। ਉਹਦੇ 'ਚ ਅਸੀਂ ਕੰਸਲਟੈਂਟ ਹਾਇਰ ਕਰਾਂਗੇ। ਉਹਦੇ ਸਾਨੂੰ ਡਾਕਟਰਾਂ ਦੀ ਜਿਹੜੀ ਕਮੀ ਸੀ ਇਹਨਾਂ ਦਾ ਪੂਰਾ ਕਰਨ ਦਾ ਤਰੀਕਾ ਇਹ ਬੜਾ ਵਧੀਆ, ਜਿੱਥੇ ਤੇ ਸਾਡਾ ਲੱਗ ਗਿਆ ਉੱਥੇ ਬੜਾ ਵਧੀਆ ਕੰਮ ਕਰ ਰਿਹਾ ਇਹ। ਡੀਐਨਬੀ ਦੇ ਕੋਰਸ ਸ਼ੁਰੂ ਕਰਾਂਗੇ। ਸਪੈਸ਼ਲਿਸਟ ਚਾਹੇ ਸਾਡਾ ਚਾਰ ਘੰਟੇ ਬਾਅਦ ਆਵੇ, ਸਾਡੀ ਐਮਰਜੈਂਸੀ ਅਟੈਂਡ ਕਰਦੇ, ਪਰ ਦੋ ਡਾਕਟਰ ਉਹਦੇ ਨੀਚੇ ਸਬੋਰਡੀਨੇਟ ਹੋਣਗੇ ਜਿਹੜੇ ਉੱਥੇ ਹੀ ਰਹਿਣਗੇ ਉਸ ਸਪੈਸ਼ਲਿਟੀ ਦੇ, ਉਹਦੇ ਵਿੱਚ ਕੰਮ ਕਰਨਗੇ। ਸੋ ਇਹ ਕਾਫੀ ਸਾਰੇ ਅਸੀਂ ਰਿਫਾਰਮਸ ਲੈ ਕੇ ਆਏ ਹਾਂ।
ਇੱਕ ਜਿਹੜੇ ਅਲਟਰਾਸਾਊਂਡ ਦੇ ਡਾਕਟਰ ਨੇ, ਉਹ ਬੜੇ ਘੱਟ ਨੇ, ਰੇਡੀਓਲੋਜਿਸਟ।
ਮੈਂ ਤੁਹਾਨੂੰ ਦੱਸਿਆ ਜੀ, ਸਾਡੇ ਕੋਲ ਜਿਹੜੀ ਕਮੀ ਹੈਗੀ ਆ ਜੀ, ਮੈਡੀਕਲ ਸਪੈਸ਼ਲਿਸਟ ਦੀ ਕਮੀ ਹੈ ਜੀ। ਤੁਹਾਡੇ ਇੱਕ ਇੱਥੇ ਮੁੰਡਾ ਬਰਨਾਲੇ ਜਾਣਾ ਚਾਹੁੰਦਾ, ਉਹਨੂੰ ਮੈਂ ਰੋਕੀ ਬੈਠਾ। ਮਤਲਬ ਸਾਡੇ ਕੋਲ ਜਿਹੜੇ ਉਹਦਾ ਮੈਂ ਤੁਹਾਨੂੰ ਤਰੀਕਾ ਦੱਸਿਆ ਉਹਦਾ ਕੀ, ਉਹਦੇ ਵਾਸਤੇ ਮੈਂ ਕੰਮ ਕਰ ਰਿਹਾ। ਗਾਇਨੀ ਦੇ ਡਾਕਟਰਾਂ ਦੀ ਬਹੁਤ ਕਮੀ ਹੈ ਜੀ, ਬੇਹੋਸ਼ੀ ਦੇ ਡਾਕਟਰਾਂ ਦੀ ਕਮੀ ਹੈ, ਅਲਟਰਾਸਾਊਂਡ ਵਾਲੇ ਤਾਂ ਹੈ ਹੀ ਨਹੀਂ। ਉਹਨਾਂ ਨੂੰ ਤਾਂ ਜੇ ਉਹਨਾਂ ਨੂੰ ਮਤਲਬ ਉਹ ਬੌਂਡ ਭਰਦੇ ਵੀਹ ਲੱਖ ਦਾ, ਅਸੀਂ ਕਹਿੰਦੇ ਕਾਕਾ ਤੇਰਾ ਵੀਹ ਲੱਖ ਦਾ ਬੌਂਡ ਹੈ, ਤੂੰ ਦੋ ਸਾਲ ਲਾ ਦੇ। ਉਹ ਕਹਿੰਦਾ ਜੀ ਵੀਹ ਨਹੀਂ ਆ, ਤੁਸੀਂ ਇੱਕੀ ਲੱਖ ਲਓ ਤੇ ਮੈਨੂੰ ਜਾਣ ਦਿਓ, ਕਿਉਂਕਿ ਉਹਨਾਂ ਦੀ ਬਾਹਰ ਜਿਹੜੇ ਡਿਸਪੈਰਿਟੀ ਬਹੁਤ ਹੈ ਪੇ ਦੇ ਵਿੱਚ। ਹੁਣ ਸਰਕਾਰ ਸਾਰੇ ਡਾਕਟਰ ਨੂੰ ਬਰਾਬਰ ਤਨਖਾਹ ਦੇਣੀ ਪੈਂਦੀ ਹੈ। ਮੈਂ ਇਹ ਨਹੀਂ ਕਹਿ ਸਕਦਾ ਵੀ ਆਹ ਇਹਦੀ ਡਾਕਟਰ ਦੀ ਕਮੀਆਂ ਨੂੰ ਮੈਂ ਵੱਧ ਦੇ ਦਾਂ। ਪ੍ਰਾਈਵੇਟ ਵਾਲੇ ਕਰ ਲੈਂਦੇ ਆ, ਪ੍ਰਾਈਵੇਟ ਚੋਂ ਕਰ ਸਕਦੇ, ਮੈਂ ਨਹੀਂ ਕਰ ਸਕਦਾ। ਉਹ ਸਾਡੀਆਂ ਲਿਮੀਟੇਸ਼ਨਸ ਹੈ। ਉਹਦੇ 'ਚ ਅਸੀਂ ਪਾਰਟ ਟਾਈਮ ਕੰਸਲਟੈਂਟ ਹਾਇਰ ਕਰ ਰਹੇ ਹਾਂ, ਆ ਕੇ ਸਾਡੇ ਕੋਲ ਕਰ ਰਹੇ ਆ, ਤੋ ਅਸੀਂ ਆਪਣੇ ਬੰਦੇ ਟ੍ਰੇਨ ਕਰ ਰਹੇ ਹਾਂ। ਇਹਦੇ ਵਾਸਤੇ ਮੈਂ ਸ਼ਾਰਟ ਕੋਰਸਸ, ਛੇ ਛੇ ਮਹੀਨੇ ਦੇ ਕੋਰਸਸ ਕਰਾ ਰਿਹਾ। ਬੜੀ ਲੋੜ।
ਪੰਜਾਬੀ ਸਿੰਗਰ ਰਾਜਵੀਰ ਜਵੰਦਾ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ, ਫੋਰਟੀ ਹਸਪੀਟਲ ਦੇ ਵਿੱਚ ਨੇ। ਤੁਹਾਡੀ ਗੱਲ ਹੋਈ ਡਾਕਟਰ ਸਾਹਿਬ ਨਾਲ?
ਮੇਰੀ ਗੱਲ ਹੋਈ ਹੈ ਜੀ, ਮੇਰੀ ਗੱਲ ਹੋਈ ਹੈ। ਬਹੁਤ ਸੀਰੀਅਸ ਇੰਜਰੀ ਆ ਉਹਦੇ, ਹੈਡ ਹੈਡ ਇੰਜਰੀ ਵੀ ਆ, ਸਪਾਈਨਲ ਇੰਜਰੀ ਵੀ ਆ। ਸੋ ਡਾਕਟਰਸ ਆਪਣੀ ਪ੍ਰਯਾਸ ਕਰ ਰਹੇ ਆ ਜੀ, ਆਪਾਂ ਸਾਰੇ ਅਰਦਾਸ ਕਰੀਏ। ਮੈਂ ਕੱਲ੍ਹ ਵੀ ਅਰਦਾਸ ਕੀਤੀ ਆ, ਮੈਂ ਹੁਣ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ। ਬਹੁਤ ਬ੍ਰਿਲੀਅੰਟ ਬੱਚਾ ਜੀ, ਰਾਈਜ਼ਿੰਗ ਸਟਾਰ ਹੈ, ਵਾਹਿਗੁਰੂ ਉਹਦੀ ਜਾਨ ਬਖਸ਼ ਦੇ। ਬਾਕੀ ਹੌਲੀ ਹੌਲੀ ਜਿਹੜੀ ਹੈਗੀ ਆ ਉਹ ਕਮੀ ਪੂਰੀ।
ਇੱਕ ਮੰਤਰੀ ਜੀ, ਪਠਾਨ ਮਾਜਰਾ ਦੀ ਵੀਡੀਓ ਵਾਇਰਲ ਹੋਈ ਹੈ ਵੀ ਮੇਰੇ ਪਰਿਵਾਰ ਨੂੰ ਖਤਰਾ ਹੈ ਜੀ, ਕੀ ਕਹੋਗੇ?
ਦੇਖੋ, ਗੱਲ ਇਹ ਹੈਗੀ ਆ, ਇਹ ਜਿਹੜਾ ਮਸਲਾ ਹੈਗਾ ਨਾ ਜੀ, ਉਹ ਸਾਡੀ ਪਾਰਟੀ ਦਾ ਇੱਕ ਐਮ ਐਲ ਏ, ਠੀਕ ਹੈ ਨਾ। ਉਹਨਾਂ ਨੂੰ ਜਿਹੜੀ ਗੱਲ ਹੈ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਜੇ ਕੋਈ ਪਾਵਰਫੁਲ ਐਮ ਐਲ ਏ ਸੀ ਤਾਂ ਪਠਾਨ ਮਾਜਰਾ ਸੀ। ਤੇ ਉਹਨੂੰ ਜਿੰਨੇ ਉਹਨਾਂ ਦੇ ਮਤਲਬ ਇੱਕ ਪਰਿਵਾਰਕ ਹੈਗੇ ਆ, ਸੋ ਉਹ ਸਾਰਾ ਕੁਝ ਉਹਦੇ ਵਾਸਤੇ ਅਵੇਲੇਬਲ ਹੈ ਜੀ। ਉਹਨੂੰ ਉੱਥੇ ਮਤਲਬ ਜਿਹੜੀ ਗੱਲ ਕਰਕੇ ਉਹਨੂੰ ਜਿਹੜਾ ਮਸਲਾ ਸੌਰਟ ਆਊਟ ਕਰਕੇ, ਮੈਨੂੰ ਉਹਨੂੰ ਲੱਗਦਾ ਭੱਜਣਾ ਨਹੀਂ ਚਾਹੀਦਾ।
ਸਰ, ਤੁਸੀਂ ਇਲੈਕਸ਼ਨ ਮਿਨਿਸਟਰ ਵੀ ਹੋ ਤੇ ਪੰਜਾਬ 'ਚ ਐਸ I R ਹੋਣ ਜਾ ਰਿਹਾ ਤੇ ਇਹਦੇ ਬਾਰੇ ਤੁਹਾਡਾ ਕੀ ਵਿਊ ਹੈ? ਐਸ I R ਦੇ ਬਾਰੇ ਕਾਂਗਰਸ ਕਾਫੀ ਰੌਲਾ ਪਾਉਂਦੀ ਹੈ ਕਿ ਐਨ ਆਰ ਸੀ ਹੈ।
ਨਹੀਂ, ਅਸੀਂ ਵੀ ਪਾਉਂਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਦਿੱਲੀ ਦੇ ਵਿੱਚ ਅਸੀਂ ਹਾਈਲਾਈਟ ਕੀਤਾ ਸੀ। ਇਹ ਸਾਰੀਆਂ ਪਾਰਟੀਆਂ ਕਰਦੀਆਂ। ਇਹ ਗੱਲ ਪਾਰਟੀ ਦੀ ਹੈ ਹੀ ਨਹੀਂ ਜੀ। ਇਹ ਗੱਲ ਬੇਸਿਕ ਹੈਗਾ ਵੀ ਸਾਡਾ ਲੋਕ ਰਾਜ ਬਚੂਗਾ ਕਿ ਨਹੀਂ ਬਚੂਗਾ। ਜੇ ਇੱਦਾਂ ਹੀ ਹੋਣਾ ਜਿਸ ਤਰ੍ਹਾਂ ਜੋ ਤੁਹਾਡੇ ਮਤਲਬ ਹਰਿਆਣੇ ਦੇ ਵਿੱਚ ਹੋਇਆ, ਜੋ ਮਹਾਰਾਸ਼ਟਰ 'ਚ ਹੋਇਆ, ਜੋ ਤੁਸੀਂ ਲੋਕਾਂ ਦੀ ਜਿਹੜੀ ਵਿਲ ਹੈ, ਜੇ ਤੁਸੀਂ ਜਿਹੜੀਆਂ ਇਲੈਕਸ਼ਨਸ ਹੈ ਇਸ ਤਰ੍ਹਾਂ ਜਿੱਤਣੀਆਂ ਇਲੈਕਸ਼ਨ ਨੂੰ ਮੈਨੀਪੂਲੇਟ ਕਰਕੇ, ਲੋਕ ਰਾਜ ਦਾ ਕੋਈ ਮਤਲਬ ਨਹੀਂ ਰਹਿ ਜਾਏਗਾ। ਇਹ ਸਾਡੇ ਵਾਸਤੇ ਵੀ।
ਪੱਤਰਕਾਰਾਂ ਵਾਸਤੇ ਵੀ, ਸਾਰੇ ਸਮਾਜ ਵਾਸਤੇ ਇਹ ਬਹੁਤ ਇੱਕ ਸੀਰੀਅਸ ਮੈਟਰ ਹੈ ਜੀ। ਇਹਦੇ 'ਚ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੋਕ ਰਾਜ ਬਚਣਾ ਚਾਹੀਦਾ। ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ।
ਪੰਜਾਬ ਵਿੱਚ ਗਵਰਨਮੈਂਟ ਇਹਦੇ ਬਾਰੇ ਕੀ ਸਟੈਪ?
ਹਾਂਜੀ,
ਪੰਜਾਬ ਵਿੱਚ ਗਵਰਨਮੈਂਟ ਦਾ ਕੀ ਰੁਖ ਰਹੇਗਾ ਇਸ?
ਪੰਜਾਬ ਦੇ ਵਿੱਚ ਗਵਰਨਮੈਂਟ, ਅਸੀਂ ਪੂਰਾ ਤੁਹਾਡੇ ਸਾਹਮਣੇ ਅਸੀਂ ਪੂਰਾ ਅਲਰਟ ਹੈ ਜੀ। ਅਸੀਂ ਆਪਣੇ ਬੰਦਿਆਂ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ, ਸਾਰਾ ਕੁਝ ਹੈ। ਅਸੀਂ ਜੋ ਸਾਡੇ ਕੋਲੇ ਜੋ ਲੀਗਲ ਸਾਡੇ ਕੋਲੇ ਰੈਮਡੀਜ਼ ਅਵੇਲੇਬਲ ਹੈ, ਉਹ ਸਾਰੀਆਂ ਅਵੇਲ ਕਰਾਂਗੇ। ਉਸ ਤੋਂ ਬਾਅਦ ਜਿਹੜਾ ਲੋਕਾਂ ਵਿੱਚ ਜਾ ਕੇ ਲੋਕਾਂ ਦੀ ਅਦਾਲਤ ਵਿੱਚ ਵੀ ਜਾਵਾਂਗੇ, ਲੋਕਾਂ ਦੇ ਸਾਹਮਣੇ ਤੱਥ ਰੱਖਾਂਗੇ। ਅਸੀਂ ਇਹਨੂੰ ਸਾਰੇ ਬਾਈ ਆਲ ਡੈਮੋਕ੍ਰੈਟਿਕ ਨੋਰਮ ਜਿਹੜੇ ਅਸੀਂ।